ਦੇਖੋ ਜੀ ਉਹ ਤਾਂ ਇੱਕ ਉਹਨਾਂ ਦੀ ਆਪਦੀ ਪਾਰਟੀ ਦੀ ਗੱਲ ਆ ਉਹਨਾਂ ਨੇ ਆਪਦੀ ਪਾਰਟੀ ਦੇ ਉਹਨਾਂ ਨੁਮਾਇੰਦਿਆਂ ਤੋਂ ਮੈਂ ਲਾਦਾ ਮਾਫੀ ਮੰਗੀ ਆ ਜਿਹੜੇ ਉਹਨਾਂ ਤੋਂ ਰਸ ਕੇ ਗਏ ਹੋਣਗੇ ਉਹਨਾਂ ਦੀ ਉਹ ਇੱਕ ਪਾਰਟੀ ਦੀ ਗੱਲ ਸੀ ਮੈਂ ਪੰਜਾਬ ਦੀ ਜਾਂ ਸਿੱਖ ਪੰਥ ਦੀ ਗੱਲ ਨਹੀਂ ਕਰ ਰਿਹਾ ਇਹਦੇ ਵਿੱਚ ਉਹਨਾਂ ਨੇ ਕਿਹਾ ਵੀ ਸਾਡੇ ਵੱਲੋਂ ਪੰਜਾਬ 'ਚ ਵੀ ਕਮੀਆਂ ਜਾਂ ਸੀ ਜਦੋਂ ਬੇਦਬੀ ਹੋਈ ਸੀ ਸਾਡੀ ਸਰਕਾਰ ਵੀ ਕਮੀ ਰਹੀ ਹੈ ਵੀ ਅਸੀਂ ਸਾਡੇ ਤੋਂ ਜਾਂਚ ਵੀ ਖੋਲਹੀ ਗਈ ਸੀ ਨਹੀਂ ਜਾਂਚ ਕਿਹਨੇ ਖੋਲਹੀ ਜਾਂਚ ਤਾਂ ਸਰਕਾਰ ਤੁਹਾਡੀ ਪੰਜਾਬ 'ਚ ਵੀ ਤੁਹਾਡੀ ਸੈਂਟਰ 'ਚ ਵੀ ਤੁਹਾਡੀ ਅਕਾਲੀ ਭਾਜਪਾ ਦੀ ਸਰਕਾਰ ਸੀ ਮੈਂ ਉਹਨਾਂ ਲੋਕਾਂ ਨੂੰ ਦੱਸਣਾ ਚਾਹੁੰਨਾ ਕਿ ਕੱਲੀ ਕਾਲੀ ਦਲ ਦੀ ਸਰਕਾਰ ਨਹੀਂ ਸੀ ਉੱਚ ਭਾਜਪਾ ਵੀ ਜ਼ਿੰਮੇਵਾਰ ਸੀ ਤੇ ਜੇ ਪੰਜਾਬ ਦੀ ਸਰਕਾਰ ਨੇ ਉਹਦੇ 'ਚ ਨਹੀਂ ਕੁਝ ਕੀਤਾ ਤੇ ਕੇਂਦਰ ਦੀ ਸਰਕਾਰ ਕੋਲੇ ਉਹਨਾਂ ਦੀ ਜਿਹੜੀ ਸੀਬੀਆਈ ਦੀ ਜਾਂਚ ਆ ਜਿਹੜੀ ਕਹੀ ਉਹਨਾਂ ਕੋਲੇ ਗਈ ਹੈ ਸੀਬੀਆਈ ਰਾਹੀਂ ਤੇ ਸੀਬੀਆਈ ਵੀ ਇਹਨਾਂ ਦੀ ਸੀ ਕੇਂਦਰ ਦੀ ਸੀ ਤਾਂ ਉੱਚ ਵੀ ਦੋਸ਼ੀਆਂ ਤੇ ਇਹ ਜਿਹੜੀ ਉਹਨਾਂ ਦੇ ਕਲਾਵੇ 'ਚ ਹੱਥ ਪਾ ਸਕਦੇ ਸੀ ਪਰ ਹੋਇਆ ਉਲਟਾ 1 ਜੂਨ 2015 ਤੋਂ ਸਰੂਪ ਚੋਰੀ ਹੋਣ ਤੋਂ ਲੈ ਕੇ 12 ਅਕਤੂਬਰ ਤੱਕ 4 ਮਹੀਨੇ ਦਾ ਸਮਾਂ ਸੀ 4 ਮਹੀਨੇ ਦੇ ਵਿੱਚ ਕੀ ਇਹਨਾਂ ਨੇ ਉਹਨਾਂ ਲੋਕਾਂ ਤੇ ਪਰਚੇ ਕੀਤੇ ਕੀ ਇਹਨਾਂ ਨੇ ਉਹਨਾਂ ਉਹਨਾਂ ਨੂੰ ਕਟਾਰੇ 'ਚ ਖੜਾ ਕੀਤਾ ਜਿਹੜੇ ਸਕੈਚ ਜਾਰੀ ਕਰਵਾਏ ਸੀ ਉਹ ਸਕੈਚ ਅੱਜ ਤੱਕ ਨਹੀਂ ਸਾਨੂੰ ਪਤਾ ਕਿੱਥੇ ਬੰਦੇ ਸੋ ਗੱਲ ਇਹ ਆ ਕਿ ਨਾਮਜੱਪ ਦੀਆਂ ਸੰਗਤਾਂ ਦੇ ਉੱਤੇ ਗੋਲੀਆਂ ਚਲਾਈਆਂ ਅਮਨ ਸ਼ਾਂਤੀ ਨੂੰ ਪੰਜਾਬ ਦੀਨ ਨੂੰ ਭੰਗ ਕੀਤਾ ਜਿਹਦੇ ਨਾਲ ਮੈਂ ਸਮਝਦਾ ਕਿ ਕਿਤੇ ਨਾ ਕਿਤੇ ਲੋਕਾਂ ਦੇ ਜਿਹੜੇ ਹਿਰਦੇ ਅਜੇ ਤੱਕ ਵੀ ਬਲਉਂਦ ਰਹੇ ਜਖਮ ਅਜੇ ਤੱਕ ਵੀ ਹਰੇ ਨਹੀਂ ਪੂਰੇ ਬਰਗਾੜੀ ਪਿੰਡ ਤੇ ਉਸ ਸਮੇਂ ਫਿੰਗਰਪ੍ਰਿੰਟ ਵੀ ਲੈ ਗਏ ਸੀ ਕੋਈ ਆ ਉਹ ਜਿਹੜੇ ਬੰਦੇ ਨੇ ਮੈਚ ਹੋਇਆ ਦੇਖੋ ਜਿਹੜੇ ਬੰਦੇ ਫੜੇ ਆ ਉਹ ਬਗਰਾੜੀ ਦੇ ਥੋੜੀ ਫੜੇ ਆ ਤੁਸੀਂ ਬਗਰਾੜੀ ਲੋਕਾਂ ਦੇ ਫਿੰਗਰਪ੍ਰਿੰਟ ਕਿਉਂ ਲਏ ਆ ਜਿਹੜੇ ਬੰਦੇ ਫੜੇ ਆ ਉਹ ਤਾਂ ਕੋਈ ਬੁਰਜ ਦਾ ਹੈ ਕੋਈ ਸਿੱਖਾਂ ਵਾਲੇ ਦਾ ਕੋਈ ਉਧਰੋਂ ਡੱਗੋ ਰਮਾਣੇ ਦਾ ਕੋਈ ਕੋਟਕਪੂਰੇ ਦਾ ਸੋ ਗੱਲ ਇਹ ਆ ਕਿ ਲੋਕਾਂ ਨੂੰ ਗੁੰਮਰਾਹ ਕੀਤਾ ਗਿਆ ਲੰਮੇ ਸਮੇਂ ਤੋਂ ਕੀਤਾ ਗਿਆ ਇਹ ਲੰਮੇ ਸਮੇਂ ਤੋਂ ਇਸ ਤੇ ਰਾਜਨੀਤੀ ਹੋਈ ਆ ਸਾਰੀਆਂ ਸਰਕਾਰਾਂ ਵੱਲੋਂ ਕੀਤਾ ਗਿਆ ਅਸਲ ਦੋਸ਼ੀਆਂ ਨੂੰ ਹਮੇਸ਼ਾ ਬਚਾਇਆ ਗਿਆ ਤੇ ਅੱਜ ਤੱਕ ਬਚਦੇ ਆ ਰਹੇ ਥੋੜਾ ਕਹਿੰਦਾ ਕਿ ਅਕਾਲੀ ਦਲ ਦੀ ਸਰਕਾਰ ਵੇਲੇ ਵੀ ਰਾਜਨੀਤੀ ਹੋਈ ਅਕਾਲੀ ਦਲ ਨੇ ਵੀ ਸ਼ੈਲਟਰ ਕੀਤਾ ਫਿਰ ਕਾਂਗਰਸ ਦੀ ਸਰਕਾਰ ਹੈ ਕਾਂਗਰਸ ਨੇ ਵੀ ਸ਼ੈਲਟਰ ਕੀਤਾ ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਮੈਂ ਇੱਕ ਗੱਲ ਕਰ ਥੋੜੇ ਇਲਜ਼ਾਮਾਂ ਵੀ ਉਹ ਵੀ ਸ਼ੈਲਟਰ ਕਰ ਰਹੀ ਆ ਤਾਂ ਫਿਰ ਫੱਕੀ ਦੇ ਤੇ ਪਹ ਹੈਗਾ ਦੇਖੋ ਭਰੋਸਾ ਗੁਰੂ ਸਾਹਿਬ ਤੇ ਭਰੋਸਾ ਗੁਰੂ ਸਾਹਿਬ ਤੇ ਅਦਾਲਤ ਉਹਦੀ ਚੋਂ ਇਨਸਾਫ ਮਿਲਣਾ ਤੇ ਮਿਲ ਵੀ ਰਿਹਾ ਬੇਅਦਮੀਆਂ ਕਰਨ ਵਾਲੇ ਤੇ ਕਰਾਉਣ ਵਾਲੇ ਅੱਜ ਕਿੱਥੇ ਨੇ ਕੀ ਕਦੇ ਸਰਸਿਆਂ ਨੇ ਸੋਚਿਆ ਸੀਗਾ ਕਿ ਉਹ ਜੇਲ੍ਹ ਚ ਬੈਠਾ ਹੋਊਗਾ ਚਾਹੇ ਉਹਨੇ ਲੱਖ ਕ ਕਰਮ ਕੀਤੇ ਜਦੋਂ ਉਹਨੇ ਗੁਰੂ ਸਾਹਿਬ ਦੀ ਬੇਅਦਬੀ ਕੀਤੀ ਉਹਦੇ ਉਹਨੂੰ ਉਹ ਕਰਮ ਵਾਲੇ ਕੇਸ ਦੇ ਵਿੱਚ ਜੇਲ੍ਹ ਜਾਣਾ ਪਿਆ ਤੇ ਨਾਲ ਉਹਤੇ ਬੇਅਦਬੀ ਦੇ ਕੇਸ ਵੀ ਚੱਲ ਰਹੇ ਆ ਦੂਸਰੀ ਗੱਲ ਜੇ ਕਰੀਏ ਤਾਂ ਕਦੇ ਉਹਨਾਂ ਨੇ ਇਹ ਗੱਲ ਸੋਚੀ ਸੀਗੀ ਕਿ ਜਦੋਂ ਬੇਅਦਬੀ ਪੰਜਾਬ ਦੇ ਵਿੱਚ ਹੋਊਗੀ ਤੇ ਉਹਨਾਂ ਦੇ ਪੁੱਠੇ ਦਿਨ ਸ਼ੁਰੂ ਹੋ ਜਾਣੇ ਆ ਜਿਹੜਾ ਨੇ ਰਾਜਨੀਤੀ ਕੀਤੀ ਆ ਚਾਹੇ ਧਾਰਮਿਕ ਆ ਤੇ ਚਾਹੇ ਰਾਜਨੀਤਿਕ ਆ ਅੱਜ ਕੈਪਟਨ ਨਰਿੰਦਰ ਸਿੰਘ ਕਿੱਥੇ ਨੇ ਅੱਜ ਕਿੱਥੇ ਨੇ ਉਹ ਪੰਜਾਬ ਦੇ ਲੋਕ ਜਿਨ੍ਹਾਂ ਨੂੰ ਸਰਬੱਤ ਖਾਲਸਾ ਵੱਲੋਂ ਬਣਾਇਆ ਸੀ ਸਾਡੇ ਧਾਰਮਿਕ ਆਗੂ ਸੀ ਨਾ ਅਸੀਂ ਚੁਣੇ ਸੀਗੇ ਨਾ ਤੇ ਅੱਜ ਕਿੱਥੇ ਨੇ ਜਿਉਂ ਉਹਨਾਂ ਨੇ ਰਾਜਨੀਤੀ ਕੀਤੀ ਹੈ ਤੇ ਅੱਜ ਲੋਕ ਉਹਨਾਂ ਨੂੰ ਮੂੰਹ ਨਹੀਂ ਲਾ ਰਹੇ ਸੋ ਇਹ ਰਾਜਨੀਤੀ ਦਾ ਜਿਹੜਾ ਪ੍ਰੋਪਗੈਂਡਾ ਪੰਜਾਬ ਦੇ ਵਿੱਚ ਇਸ ਕੇਸ ਦੇ ਉੱਤੇ ਚਲਾਇਆ ਜਾ ਰਿਹਾ ਚਾਹੇ ਕੋਈ ਵੀ ਪਾਰਟੀ ਆ ਆਪ ਆ ਅਕਾਲੀਆ ਕਾਂਗਰਸ ਆ ਉਹ ਹਮੇਸ਼ਾ ਹੀ ਨੰਗੇ ਝਟੇ ਹੋਣਗੇ ਚਾਹੇ ਕੋਈ ਵੀ ਬੰਦਾ ਹੈ ਤੇ ਰਾਜਨੀਤੀ